ਲਓ ਵੀ ਮਿੱਤਰੋ, ਜਿਹੜੇ ਵੀਰ ਬਾਘੇ ਪੁਰਾਣੇ ਦੇ ਆ ਜਾਂ ਬਾਘੇ ਪੁਰਾਣੇ ਦੇ ਆਸ-ਪਾਸ ਦੇ ਪਿੰਡਾਂ ਦੇ ਲਈ ਆ, ਉਹਨਾਂ ਵਾਸਤੇ ਖੁਸ਼ਖਬਰੀ ਸਾਂਝੀ ਕਰਨ ਲੱਗਿਆ। ਤੁਹਾਡੇ ਬਾਘੇ ਪੁਰਾਣੇ ਦੇ ਵਿੱਚ ਨਿਹਾਲ ਸਿੰਘ ਵਾਲਾ ਰੋਡ ਤੇ ਸ਼ਹਿਰ ਤੋਂ ਨਿਹਾਲ ਸਿੰਘ ਵਾਲੇ ਪਾਸੇ ਨੂੰ ਇੱਕ ਸ਼ੌਪ ਆ ਉੱਥੇ ਸਿੰਘ ਟਾਇਰਸ ਵਾਲਿਆਂ ਦੀ। ਪਹਿਲਾਂ ਉਹ ਟਰੱਕਾਂ ਦੇ ਟਾਇਰ ਵੇਚਦੇ ਸੀ, ਹੁਣ B K T company ਦੇ ਟਾਇਰ ਵੇਚਦੇ ਆ ਟਰੈਕਟਰਾਂ ਦੇ। ਤੇ ਅੱਜ ਉਹਨਾਂ ਨੇ ਨਵਾਂ ਉਦਘਾਟਨ ਕੀਤਾ। ਸੋ ਜਿਹੜੇ ਬੰਦੇ ਅੱਗੇ ਵੱਡੇ ਸ਼ਹਿਰਾਂ ਦੇ ਵਿੱਚੋਂ ਜਾ ਕੇ ਟਾਇਰ ਲੈ ਕੇ ਆਉਂਦੇ ਸੀਗੇ ਆਪਦੇ ਟਰੈਕਟਰਾਂ ਦੇ, ਤੇ ਉਹ ਹੁਣ ਤੁਹਾਨੂੰ ਇੱਥੇ ਹੀ ਮਿਲ ਜਾਣਗੇ। ਚਾਹੇ ਤੁਹਾਨੂੰ ਮੋਡੀਫਾਈਡ ਟਾਇਰ ਚਾਹੀਦੇ ਹੋਣ, ਰੇਡੀਅਲ ਟਾਇਰ ਕਹਿੰਦੇ ਨੇ ਜਿਨ੍ਹਾਂ ਨੂੰ ਆਪਾਂ, ਜਾਂ ਕਿਸੇ ਵੀ ਨੰਬਰ ਦੇ ਟਾਇਰ ਚਾਹੀਦੇ ਆ, ਰਿਮ ਚਾਹੀਦੇ ਆ, ਤਾਂ ਹੁਣ ਤੁਹਾਨੂੰ ਇਸੇ ਦੁਕਾਨ ਤੋਂ ਮਿਲ ਜਾਣਗੇ। ਸੋ ਸ਼ੇਅਰ ਕਰੋ। ਸੋ ਅੱਜ ਇਹਨਾਂ ਦਾ ਉਦਘਾਟਨ ਹੋਇਆ, ਦੇਖ ਸਕਦੇ ਹੋ ਤੁਸੀਂ ਰੀਬਨ ਕੱਟਿਆ ਜਾ ਰਿਹਾ ਬਾਈ, ਤੇ ਬਹੁਤ ਸੋਹਣਾ ਪ੍ਰਬੰਧ ਸੀ ਇਹਨਾਂ ਦਾ ਸਿੰਘ ਟਾਇਰਸ। ਸੋ ਲੋਕੇਸ਼ਨ ਆਪਾਂ ਅੱਗੇ ਵੀਡੀਓ ਦੇ ਵਿੱਚ ਬੋਲੀ ਆ, ਜਿਨ੍ਹਾਂ ਨੂੰ ਮੇਰੀ ਦੱਸੀ ਲੋਕੇਸ਼ਨ ਸਮਝ ਨਹੀਂ ਆਈ ਉਹ ਅੱਗੇ ਪੂਰੀ ਵੀਡੀਓ ਦੇਖ ਲੈਣ, ਉਹਦੇ ਵਿੱਚ ਲੋਕੇਸ਼ਨ ਪੂਰੀ ਪ੍ਰੋਪਰ ਤਰੀਕੇ ਨਾਲ ਦੱਸੀ ਆ। ਬਹੁਤ ਸੋਹਣਾ ਪ੍ਰਬੰਧ ਸੀ ਤੇ ਸਭ ਤੋਂ ਪਹਿਲਾਂ ਮੁਬਾਰਕਾਂ ਇਹਨਾਂ ਨੂੰ ਬਈ ਇਹਨਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ, ਬਹੁਤ ਫਾਇਦਾ ਕੀਤਾ ਕਿਸਾਨਾਂ ਦਾ ਕਿ ਕਿਸਾਨਾਂ ਨੂੰ ਅੱਗੇ ਵੱਡੇ ਸ਼ਹਿਰ ਜਾਣਾ ਪੈਂਦਾ ਸੀ, ਹੁਣ ਇਹ ਬਹੁਤ ਸੋਹਣੇ ਰੇਟ ਦੇ ਵਿੱਚ ਇੱਥੇ ਤੁਹਾਨੂੰ ਟਾਇਰ ਉਪਲਬਧ ਕਰਾਉਣਗੇ B K T company ਦੇ। ਸੋ ਆਜੋ ਆਪਾਂ ਗੱਲਬਾਤ ਕਰਾਉਣੇ ਆ। ਬਹੁਤ ਸੋਹਣਾ ਪ੍ਰਬੰਧ ਸੀ ਖਾਣ ਪੀਣ ਦਾ ਵੀ, ਤੇ ਵੈਸੇ ਲੋਕ ਵੀ ਬਹੁਤ ਆਏ ਹੋਏ ਸੀਗੇ ਤੇ ਵਧੀਆ ਪ੍ਰਬੰਧ ਲੱਗਿਆ ਆਪਾਂ ਨੂੰ। ਸੋ ਅੱਗੇ ਤੁਹਾਨੂੰ ਮਾਲਕ ਦੇ ਨਾਲ ਗੱਲਬਾਤ ਕਰਵਾਉਣੇ ਆ ਤੇ B K T ਦੇ ਡਿਸਟ੍ਰੀਬਿਊਟਰ ਨਾਲ ਗੱਲਬਾਤ ਕਰਵਾਵਾਂਗੇ, ਤੇ ਇੱਥੇ ਜਿਨ੍ਹਾਂ ਨੇ ਬ੍ਰਾਂਚ ਖੋਲ੍ਹੀ ਆ ਸੋ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਜੋ ਗੱਲਬਾਤ ਕਰਵਾਉਣੇ ਆ ਮਿੱਤਰੋ। ਲਓ ਵੀ ਬਾਘੇ ਪੁਰਾਣੇ ਵਾਲਿਓ, ਹੁਣ ਤੁਹਾਨੂੰ ਖੁਸ਼ਖਬਰੀ ਦੇਣ ਜਾ ਰਹੇ ਆ ਜੀ। ਜਿਹੜੇ ਤੁਹਾਨੂੰ ਟਾਇਰ ਵੱਡੇ ਸ਼ਹਿਰ ਦੇ ਵਿੱਚ ਜਾਣਾ ਪੈਂਦਾ ਸੀ B K T company ਲਈ, ਹੁਣ ਤੁਸੀਂ ਬਾਘ ਬਾਘੇ ਪੁਰਾਣੇ ਦੇ ਵਿੱਚ ਹੀ ਉਹ ਟਾਇਰ ਖਰੀਦ ਸਕਦੇ ਹੋ। ਆਪਣੇ ਨਾਲ ਸ- ਸਰਦਾਰ ਸੁਖਵਿੰਦਰ ਸਿੰਘ ਜੀ ਇੱਥੋਂ ਦੇ ਓਨਰ, ਤੇ ਇੱਧਰਲੇ ਪਾਸੇ ਸਰਦਾਰ ਭੁਪਿੰਦਰ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ ਤੇ B K T company distributor Gurdev Singh ji ਤੇ ਉਹਨਾਂ ਦਾ ਕੀ ਨਾਮ, ਲਖਵੀਰ ਸਿੰਘ ਜੀ ਖੜੇ ਆ।
ਲਖਵੀਰ ਸਿੰਘ।
ਸੋ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਦੱਸੋ ਜੀ, ਤੁਸੀਂ ਪਹਿਲਾਂ ਹੋਰ ਕੰਮ ਕਰਦੇ ਸੀ ਮੈਂ ਸੁਣਿਆ ਨਾ? ਟਾਇਰ ਮੇਨ ਹੈ ਟਾਇਰਾਂ ਦਾ ਹੀ ਸੀਗਾ ਜੀ।
ਹਾਂਜੀ, ਪਹਿਲਾਂ ਅਸੀਂ ਟਰੱਕ ਟਾਇਰਾਂ ਦਾ ਕੰਮ ਕਰਦੇ ਸੀ। ਹਾਂਜੀ, ਟਾਇਰਾਂ ਦਾ ਹੀ ਹੈ, truck tyre, car tyre, scooter, motorcycle ਕਰਦੇ ਸੀ, ਪਰ ਟਰੈਕਟਰ ਟਾਇਰ ਲੈਣ ਵਾਸਤੇ ਹੋਰ ਪਾਸੇ ਜਾਣਾ ਪੈਂਦਾ, ਦੂਰ ਜਾਣਾ ਪੈਂਦਾ ਸੀਗਾ ਤੇ ਅੱਜ ਵੱਡੇ ਸ਼ਹਿਰ ਜਾਣਾ ਪੈਂਦਾ।
ਜੀ, ਵੱਡੇ ਸ਼ਹਿਰ 'ਚ ਜਾਣਾ ਪੈਂਦਾ
ਅੱਜ ਉਹ ਚੀਜ਼ ਅਸੀਂ ਕਸਟਮਰ ਦੀ ਮੰਗ ਤੇ ਬਾਘੇ ਪੁਰਾਣੇ ਦੇ ਵਿੱਚ ਹੀ B K T tyre ਦਾ ਜਿਹੜਾ ਸ਼ੋਰੂਮ ਸ਼ੁਰੂ ਕੀਤਾ ਹੈ।
ਜੀ। ਲਓ ਜੀ, ਹੁਣ ਇਹ ਸ਼ੋਰੂਮ ਬਾਘੇ ਪੁਰਾਣੇ ਦੇ ਵਿੱਚ ਹੀ ਖੁੱਲ ਚੁੱਕਿਆ ਜੀ।
ਤੇ
ਜੀ
ਹਾਂਜੀ, ਇਹਦੇ ਵਿੱਚ ਆਪਾਂ ਤੁਹਾਨੂੰ ਰੈਮ ਵੀ ਦੇ ਸਕਦੇ ਹਾਂ ਜੀ, ਮੋਡੀਫਾਈ ਟਾਇਰ, ਚੌੜੇ ਟਾਇਰ, ਜਿਵੇਂ ਸਿੱਧੂ ਮੂਸੇਵਾਲੇ ਨੇ ਜੋ ਪ੍ਰਮੋਟ ਕੀਤਾ ਸੀ ਟਾਇਰਾਂ ਨੂੰ, ਉਹ ਟਾਇਰ ਅੱਜ ਆਪਣੀ ਸ਼ਾਪ ਤੇ ਉਪਲਬਧ ਹੈ।
ਲਓ ਜੀ, ਰੈਮ ਦਿਖਾ ਦਿਓ ਇੱਧਰਲੇ ਪਾਸੇ ਜੀ। ਜੀ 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 ਰੇਡੀਓ ਟਾਇਰ ਕਹਿੰਦੇ ਜੀ।
ਨਾਲ ਰੈਮ ਵੀ ਨਾਲ ਹੈਗੇ ਆ, ਰਿਮਾਂ ਦੀ ਰੇਂਜ ਵੀ ਹੈ। B K T ਦੀ ਸਾਰੀ ਵੈਰਾਈਟੀ ਸਾਡੇ ਕੋਲ ਸ਼ਾਪ ਤੇ ਉਪਲਬਧ ਹੈ ਜੀ।
okay, ਲਓ ਜੀ, B K T ਦੀ ਹਰੇਕ ਵੈਰਾਈਟੀ ਤੁਹਾਨੂੰ ਇਸ ਸ਼ਾਪ ਤੋਂ ਮਿਲ ਜੂਗੀ। ਤੇ ਇਹਦੀ ਲੋਕੇਸ਼ਨ ਮੇਨ ਕੀ ਹੈ ਜੀ, ਕਿੱਥੇ ਕੁ ਪੈ ਜਾਂਦਾ
ਲੋਕੇਸ਼ਨ ਇਹਦੀ ਨਿਹਾਲ ਸਿੰਘ ਵਾਲਾ ਰੋਡ, ਅਵਤਾਰ ਨਗਰ ਕਲੋਨੀ, ਬਾਘਾ ਪੁਰਾਣਾ ਦੇ ਵਿੱਚ ਹੈ, ਸਾਹਮਣੇ ਜਯੰਤ ਵਿਲਾ ਹੈ।
ਜੀ? ਜੀ ਲਓ ਜੀ,
ਨਿਹਾਲ ਸਿੰਘ ਤੋਂ ਆਉਣੇ ਆ, ਪਹਿਲੇ ਕੱਟ ਤੇ ਆਪਣੀ ਸ਼ਾਪ ਹੈ।
ਲਓ ਜੀ, ਹੁਣ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ।
ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ। ਸੋ ਇੱਧਰ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੇ ਦੱਸਿਓ ਜੀ ਮਾੜਾ ਜਿਹਾ, ਕਿਵੇਂ ਲੱਗਦਾ ਤੁਹਾਨੂੰ ਤੁਹਾਡੇ ਸ਼ਹਿਰ ਦੇ ਵਿੱਚ ਸ਼ਾਪ ਖੁੱਲ੍ਹ ਗਈ?
ਅਸੀਂ ਕਾਫੀ ਲੰਮੇ ਟਾਈਮ ਤੋਂ ਸਿੰਘ ਟਾਇਰ ਨਾਲ ਜੁੜੇ ਹੋਏ ਹਾਂ।
ਜੀ।
ਸਾਨੂੰ ਸਰਵਿਸ ਪੱਖੋਂ ਸ਼ੁਰੂ ਤੋਂ ਲੈ ਕੇ ਹੀ ਸਾਡੇ ਬਾਈ ਜੀ ਗੁਰਦੇਵ ਸਿੰਘ ਜੀ ਖੜੇ ਨੇ ਮੋਗਾ ਤੋਂ, ਐਸਕੇ ਟਾਇਰ, ਉਧਰੋਂ ਸਿੰਘ ਟਾਇਰ।
ਜੀ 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 ਜੀ
ਅਸੀਂ ਕਦੇ ਵੀ ਸਰਵਿਸ ਵੱਲੋਂ ਨਮੋਸ਼ੀ ਨਹੀਂ ਲਈ ਵੀ ਸਾਨੂੰ ਉਹਨਾਂ ਨੇ ਬਹੁਤ ਵਧੀਆ ਸਰਵਿਸ ਦਿੱਤੀ ਆ।
ਜੀ
ਕਿਸੇ ਤਰ੍ਹਾਂ ਦਾ ਸਾਨੂੰ ਕਲੇਮ ਵਗੈਰਾ ਹੁੰਦਾ ਸੀ, ਸਾਨੂੰ ਸੁਣਵਾਈ ਕਰਦੇ ਰਹੇ ਆ।
ਜੀ
ਉਹੀ ਭਰੋਸਾ ਦਿਨ ਬ ਦਿਨ ਅੱਗੇ ਵੱਧਦਾ ਗਿਆ।
ਜੀ
ਅੱਜ ਸਭ ਤੋਂ ਵੱਡਾ ਜਿਹੜਾ, ਮੈਂ ਜ਼ਿਆਦਾ ਗੱਲਾਂ ਨਹੀਂ ਕਰਾਂਗੇ, ਮਾਣ ਵਾਲੀ ਗੱਲ ਇਹ ਕਵਾਂਗੇ ਕਿ ਜਿੱਦਾਂ ਅੱਜ ਦੀ ਨੌਜਵਾਨ ਪੀੜ੍ਹੀ ਪੜ੍ਹ ਕੇ ਪਲੱਸ ਟੂ ਤੋਂ ਬਾਅਦ ਉਹਨਾਂ ਨੂੰ ਇੱਦਾਂ ਲੱਗਦਾ ਕਿ ਜੇ ਅਸੀਂ ਕੈਨੇਡਾ ਅਮਰੀਕਾ ਜਾਵਾਂਗੇ ਫੇਰ ਹੀ ਸ਼ਾਇਦ ਸਾਡਾ ਗੁਜ਼ਾਰਾ ਹੋਵੇਗਾ।
ਜੀ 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 ਜੀ
ਉਹ ਚੀਜ਼ ਨੂੰ ਛੱਡਦੇ ਹੋਏ ਸਾਡੇ ਪੁੱਤ ਨੇ ਅੱਜ ਭੁਪਿੰਦਰ ਨੇ ਬਹੁਤ ਵਧੀਆ ਇੱਕ ਨਵਾਂ ਹੀ ਮੀਲ ਪੱਥਰ ਸਾਬਤ ਕਰਤਾ ਕਿ ਇੱਥੇ ਰਹਿ ਕੇ ਬੰਦਾ ਬਹੁਤ ਕੁਝ ਕਰ ਸਕਦਾ।
ਜੀ ਕਰ ਸਕਦਾ, ਠੀਕ ਹੈ ਜੀ।
ਅਸੀਂ ਇਸ ਵਾਸਤੇ ਇਸ ਪਰਿਵਾਰ ਨੂੰ ਵਧਾਈ ਦਿੰਦੇ ਹਾਂ ਕਿ ਸਾਨੂੰ ਇਹ ਚੀਜ਼ ਸਭ ਤੋਂ ਚੰਗੀ ਲੱਗੀ।
ਜੀ ਜੀ
ਟਾਇਰਾਂ ਦਾ ਕੰਮ, ਕਾਰੋਬਾਰ ਤਾਂ ਹਰ ਇੱਕ ਬੰਦਾ ਕੋਈ ਵੀ ਕਾਰੋਬਾਰ ਕਰ ਸਕਦਾ, ਪਰ ਜਿਹੜਾ ਬੱਚੇ ਨੇ ਪੜ੍ਹ ਕੇ ਇੱਥੇ ਕੰਮ ਕਰਨਾ ਚਾਹਿਆ, ਇਹ ਸਭ ਤੋਂ ਵੱਡੀ ਅਚੀਵਮੈਂਟ।
ਜੀ ਜੀ ਬਹੁਤ ਵੱਡੀ ਗੱਲ ਹੈ।
ਸਾਨੂੰ ਇਹ ਬਹੁਤ ਚੰਗਾ ਲੱਗਿਆ ਤੇ ਵਾਹਿਗੁਰੂ ਅੱਗੇ ਦੀ ਮਿਹਨਤ ਨੂੰ ਰੰਗ ਭਾਗ ਲਾਊਗਾ, ਬਸ ਇੰਨਾ ਹੀ ਕਹਾਂਗੇ।
ਜੀ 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 ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।